ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਉੱਥੇ ਮੱਥਾ ਟੇਕੂੰਗਾ। ਉਸ ਦਲ ਪੰਥ, ਉਸ ਜਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰ ਦਿਆਂਗੇ ਜਿਹੜਾ ਆਪਦੇ ਇਤਿਹਾਸ ਨੂੰ ਦੁਹਰਾਊਗਾ। ਬੁੱਢੇ ਦਲ ਦੀ ਗੱਲ ਕੀਤੀ, ਉਹਨਾਂ ਨੇ Z+ security ਲਈ ਫਿਰਦੇ ਆ, ਹਾਲਾਂਕਿ ਅਸੀਂ ਉਸ ਨੂੰ ਜਥੇਦਾਰ ਬੁੱਢੇ ਦਲ ਦਾ ਨਹੀਂ ਮੰਨਦੇ, ਕਾਗਜ਼ਾਂ 'ਚੋਂ ਬਣਿਆ ਫਿਰੇ। ਉਹਨਾਂ ਨੇ ਇੰਨੇ ਕੁ ਬੰਦੇ ਕਤਲ ਕਰਤੇ, ਮੈਨੂੰ ਕਿੱਥੇ ਛੱਡਣਗੇ, ਪਰ ਮੈਂ ਬੋਲੂੰਗਾ। ਗੁਨਾਹਗਾਰ ਉਹ ਆ ਜਿਹਨੂੰ ਸੱਚ ਪਤਾ ਹੋਵੇ, ਬੋਲਦਾ ਹੀ ਨਹੀਂ। ਸੰਪਰਦਾਵਾਂ ਕਿੰਨੀਆਂ ਤੁਰੀਆਂ ਉਸ ਤੋਂ ਬਾਅਦ। ਦਲ ਬਾਬਾ ਬਿਧੀ ਚੰਦ ਸਾਹਿਬ, ਇੱਕ ਵਾਰੀ ਦਰਬਾਰ ਲੱਗਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜਾ ਤੇ ਬਾਜ ਤੇ ਪੁਸ਼ਾਕ ਇੱਕ ਸਿੰਘ ਨੂੰ ਦੇਤੀ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਲੈਣਾ ਨਹੀਂ, ਗਲਤ ਨਾ ਲਿਆ ਜਾਵੇ। ਜਦੋਂ ਸ਼ਿਕਾਰ ਲਈ ਗਏ, ਜਿਹੜਾ ਬਾਜ ਸਿੰਘ ਨੂੰ ਦਿੱਤਾ ਸੀ ਛੇਵੇਂ ਪਾਤਸ਼ਾਹ ਨੇ, ਉਹ ਬਾਜ ਉੱਡ ਗਿਆ ਤੇ ਉਹ ਪੈਂਦੇ ਖਾਂ ਦੇ ਜਵਾਈ ਅਜਮਲ ਖਾਨ ਨੇ ਫੜ ਲਿਆ। ਕਹਿੰਦੇ ਜੀ ਬਾਜ ਨਹੀਂ ਮਿਲਦਾ ਬਾਬੇ ਕਹਿੰਦਾ। ਉਹ ਕਹਿੰਦੇ ਪਤਾ ਕਰੋ। ਸਿੰਘਾਂ ਨੇ ਪਤਾ ਕੀਤਾ, ਸੂਹ ਮਿਲੀ ਜੀ, ਉਹ ਤਾਂ ਅਜਮਲ ਖਾਨ ਫੜੀ ਫਿਰਦਾ। ਪੈਂਦੇ ਖਾਂ ਨੂੰ ਕਿਹਾ ਵੀ ਬਾਜ ਲਿਆ ਕੇ ਦੇ ਬਾਬੇ ਕਹਿੰਦਾ। ਉਹ ਕਹਿੰਦਾ ਬਾਬੇ ਕਹਿੰਦਾ ਬਾਜ ਮੋੜ ਦੋ। ਪੈਂਦੇ ਖਾਂ ਦਾ ਜਵਾਈ ਕਹਿੰਦਾ ਤੇਰੀ ਕੁੜੀ ਛੱਡ ਦੂੰਗਾ ਪਰ ਮੈਂ ਬਾਜ ਨਹੀਂ ਦੇਣਾ। ਉਹ ਕਹਿੰਦਾ ਕੁੜੀ ਰੱਖ ਲੈ, ਬਾਜ ਵੀ ਰਹਿਣ ਦੇ, ਮੈਂ ਕਹਿ ਦਿੰਦਾ। ਤੇ ਉੱਥੇ ਜਾ ਕੇ ਮੁੱਕਰ ਗਿਆ ਦਰਬਾਰ 'ਚ। ਛੇਵੇਂ ਪਾਤਸ਼ਾਹ ਨੂੰ ਕਹਿੰਦਾ, ਪੈਂਦੇ ਖਾਂ ਕਹਿੰਦਾ ਛੇਵੇਂ ਪਾਤਸ਼ਾਹ ਨੂੰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਹਾਡੇ ਸਿੱਖ ਝੂਠ ਬੋਲਦੇ ਆ, ਬਾਜ ਸਾਡੇ ਘਰੇ ਨਹੀਂ ਹੈਗਾ। ਉਹ ਕਹਿੰਦੇ ਜੀ ਹੈਗਾ, ਉਹਨਾਂ ਨੇ ਲਿਆ ਕੇ ਬਾਜ ਦਿਖਾਤਾ, ਇਹਨਾਂ ਦੇ ਘਰੋਂ ਲਿਆਂਦਾ। ਪੈਂਦੇ ਖਾਂ ਗੁੱਸੇ 'ਚ ਆਇਆ, ਰੋਹ 'ਚ ਆਇਆ, ਕਹਿੰਦਾ ਸਿੱਖ ਵੀ ਝੂਠੇ, ਗੁਰੂ ਨਾਨਕ ਦਾ ਘਰ ਵੀ ਝੂਠਾ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦਰਬਾਰ 'ਚ ਉੱਠੇ, ਮਾਰ ਮਾਰ ਮੁੱਕੀਆਂ ਉਹਦਾ ਮੂੰਹ ਭੰਨਤਾ ਪੈਂਦੇ ਖਾਂ ਦਾ। ਛੇਵੇਂ ਪਾਤਸ਼ਾਹ ਦੇ ਕਹਿੰਦੇ ਘਰ ਦੀ ਤੂੰ ਬੇਅਦਬੀ ਕਿਵੇਂ ਕਰੇਗਾ? ਉਸ ਬਾਬਾ ਬਿਧੀ ਚੰਦ ਦਾ ਦਲ ਪੰਥ ਕਹੂੰਗਾ ਮੈਂ, ਜਿੱਦੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਚ ਵੰਚ ਕਹਿ ਦੂੰਗਾ। ਉਸ ਬਾਬਾ ਬਿਧੀ ਚੰਦ ਦਾ ਦਲ ਪੰਥ, ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰੂ ਨਾਨਕ ਦਾ ਘਰ ਝੂਠਾ। ਓਏ ਉਹਨੇ ਮਹਾਰਾਜ ਦੀ ਹਜ਼ੂਰੀ 'ਚ ਬੰਦਾ ਕੁੱਟਤਾ ਪੈਂਦੇ ਖਾਂ, ਜਿਹੜਾ ਦੋ ਸਾਨ੍ਹਾਂ ਨੂੰ ਭੇੜਦਿਆਂ ਨੂੰ ਐ ਕਰ ਦਿੰਦਾ ਹੁੰਦਾ ਸੀ, ਇੰਨਾ ਬਲਵਾਨ ਸੀਗਾ। ਤੇ ਇੱਥੇ ਉਹਨਾਂ ਦੀ ਮੌਜੂਦ ਸੰਪਰਦਾਵਾਂ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲੀਆਂ 'ਚ ਸਿੱਟ ਤੇ ਹਜੇ ਤੱਕ ਉੱਠੇ ਹੀ ਨਹੀਂ। ਅਸੀਂ ਕਿਵੇਂ ਕਹਿ ਦਾਂਗੇ ਯਾਰ ਵੀ ਉਹਨਾਂ ਦੇ ਖੂਨ ਤੁਰੇ ਫਿਰਦੇ ਆ। ਤਰਨਾ ਦਲ ਆਉਂਦਾ ਉਸ ਤੋਂ ਬਾਅਦ, ਜਿਹਦੇ ਮੌਜੂਦਾ ਮੁਖੀ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਗੇ।
ਤਰਨਾ ਦਲ ਦਾ ਫਰਜ਼ ਕੀ ਸੀਗਾ? ਕਿੱਥੋਂ ਆਈ ਸੰਪਰਦਾ? ਨੌਜਵਾਨਾਂ ਨੂੰ ਭਰਤੀ ਕਰਨਾ, ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ਼ ਸੀਗਾ। ਜਿੱਥੇ ਲੋੜ ਸੀ ਉਹ ਗਾਂਹ ਮੋਰਚਿਆਂ ਨੂੰ ਸਪਲਾਈ ਕਰਦੇ ਸੀ। ਇੰਨੇ ਸਿੰਘ ਤਿਆਰ ਹੋ ਗਏ, ਅੱਗੇ ਚੱਲੋ। ਕਿੱਥੇ ਆ ਹਰੀਆਂ ਵੇਲਾਂ? ਬਾਬਾ ਨਿਹਾਲ ਸਿੰਘ ਆ ਮੁਖੀ ਉੱਥੋਂ ਦੇ। ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ, ਛੋਟੀਆਂ ਵੇਲਾਂ ਹਰੀਆਂ ਕਰਨੀਆਂ। ਕਿੱਥੇ ਆ? ਪਤਾ ਹੀ ਨਹੀਂ ਕੈਨੇਡਾ ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਤੁਹਾਡੀਆਂ ਉਹ। ਮੈਂ ਇਹਨਾਂ ਨਾਲ ਗੱਲਬਾਤ ਕੀਤੀ, ਮੈਨੂੰ ਕਹਿੰਦੇ, ਉਹ ਕਹਿੰਦੇ ਇਹਨਾਂ ਜੱਟਾਂ ਨੂੰ ਤਾਂ ਜ਼ਮੀਨਾਂ ਅਸੀਂ ਲੈ ਕੇ ਦਿੱਤੀਆਂ ਸੀਗੀਆਂ ਨਿਸ਼ਾਨ ਸਾਹਿਬ ਦੇ ਥੱਲੇ, ਤੇ ਹੁਣ ਲੜਨ ਉਹਨਾਂ ਖਾਤਰ। ਤੇ ਤੁਸੀਂ ਕਲੀਅਰ ਕਰੋ ਖਾ ਤੁਸੀਂ ਦਿੱਤੀਆਂ ਸੀ ਕਿ ਇਹਨਾਂ ਨੇ ਤੁਹਾਨੂੰ ਦਿੱਤੀਆਂ? ਜੱਟਾਂ ਨੂੰ ਜ਼ਮੀਨਾਂ, ਸਿੱਖਾਂ ਨੂੰ ਜ਼ਮੀਨਾਂ ਜਾਇਦਾਦਾਂ ਓਏ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ, ਉਹਨਾਂ ਤੋਂ ਅੱਜ ਵੀ ਸਿਰ ਕੁਰਬਾਨ ਆ। ਉਹ ਤੁਸੀਂ ਤਾਂ ਲੈ ਗਏ ਖੋਹ ਕੇ ਪੰਜਾਬ ਤੋਂ ਬਾਹਰ ਲਈ ਜਾਂਦੇ ਆ। ਤੁਸੀਂ ਤਾਂ ਅੰਬਾਨੀ ਅਡਾਨੀ ਮੋਦੀ ਤੋਂ ਵੀ ਭੈੜੇ ਆ। ਜੇ ਨਹੀਂ ਤੇ ਆਪਦਾ ਸਟੈਂਡ ਕਲੀਅਰ ਕਰੋ, ਤੁਸੀਂ ਸਿੱਖਾਂ ਦੇ ਆ ਕਿ ਸੈਂਟਰ ਦੇ ਆ? ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਧੁੰਮਾ ਖਵਾਉਂਦਾ ਪੇਪਰਾਂ ਦੇ ਵਿੱਚ ਵੀ ਮੈਂ ਦਮਦਮੀ ਟਕਸਾਲ ਦਾ ਮੁਖੀ ਆ, ਜਿਨ੍ਹਾਂ ਦੇ ਮੁਖੀ ਪਹਿਲੇ ਬਾਬਾ ਦੀਪ ਸਿੰਘ ਜੀ ਹੋਏ ਆ। ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰੇ ਆਪਦਾ ਸਿਰ ਤਲੀ ਤੇ ਰੱਖ ਕੇ ਲੜਨ ਦੀ ਇਸ ਦਰਬਾਰ ਖਾਤਰ? ਤੇ ਦਰਬਾਰ ਦੇ ਵਿੱਚ ਕੀ ਸੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ। ਤੇ ਕਹਿੰਦੇ ਉਹਨਾਂ ਦੀ ਗੱਦੀ ਤੇ ਬੈਠੇ ਆ, ਇੰਨੇ ਸਰੂਪਾਂ ਨੂੰ ਅੱਗ ਲੱਗ ਗਈ, ਇੰਨੇ ਸਰੂਪ ਗਾਇਬ ਹੋ ਗਏ। ਉਹ ਜੇ ਹਜੇ ਤੱਕ ਬੋਲੇ ਨਹੀਂ ਤੇ ਅਸੀਂ ਕਿਵੇਂ ਕਹਿ ਦਾਂਗੇ ਇਹ ਦਮਦਮੀ ਟਕਸਾਲ ਦੇ ਮੁਖੀ ਆ? ਇਹਨਾਂ 'ਚ ਉਹ ਖੂਨ ਹੀ ਹੈ ਨਹੀਂ। ਗੱਲ ਆ ਗਈ ਗਿਆਨੀ ਹਰਪ੍ਰੀਤ ਸਿੰਘ ਜੀ ਤੇ। ਹੋਊਗਾ ਜਥੇਦਾਰ ਯਾਰ ਦਮਦਮਾ ਸਾਹਿਬ ਦਾ, ਜੇ ਹੈਗੇ ਤਾਂ ਹੋਊਗਾ। ਏਡੀ ਕਿੱਡੀ ਕੁ ਗਾਂਹ ਪਹਾੜ ਡਿੱਗ ਪਿਆ ਜੇ ਹੈਗੇ ਆ ਤਾਂ। ਕੋਈ ਇੱਕ ਕੰਮ ਤਾਂ ਦੱਸੋ ਇਹਨਾਂ ਨੇ ਕੀਤਾ ਜਥੇਬੰਦੀ ਵਾਲਾ। ਸਾਡਾ ਜਥੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾਤਾ ਓਏ ਸਾਡੇ ਹੁੰਦਿਆਂ ਤੁਹਾਡੀ ਹਵਾ ਨਹੀਂ ਕੋਈ ਝਾਕ ਸਕਦਾ। ਤੂੰ ਨੌਜਵਾਨ ਧੀ ਆ 20 ਸਾਲਾਂ ਦੀ, ਜਾ ਇੱਥੋਂ ਤੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਿਆਂ ਤੱਕ ਤੇਰੀ ਅੱਖ, ਤੇਰੇ ਵੱਲ ਕੋਈ ਅੱਖ ਨਹੀਂ ਚੱਕੂਗਾ। ਮੈਂ ਜਥੇਦਾਰ ਆ, ਉਹ ਸਾਡਾ ਜਥੇਦਾਰ ਹੋਊਗਾ। ਉਹ ਇੱਥੇ ਤਾਂ ਧੀ ਘਰੋਂ ਨਿਕਲ ਕੋਈ ਬਾਅਦ ਚਾਹੇ ਪਹਿਲੋਂ ਕਿਡਨੈਪ ਹੋ ਜਾਂਦੀ ਆ। ਅਸੀਂ ਇਹਨਾਂ ਪਜਾਮਿਆਂ ਵਾਲਿਆਂ ਨੂੰ ਕਿਵੇਂ ਕਹਿ ਦਈਏ ਸਾਡਾ ਜਥੇਦਾਰ ਆ? ਕਿਵੇਂ ਕਹਿ ਦਈਏ ਜਥੇਦਾਰ ਆ? ਜਥੇਦਾਰ ਐਵੇਂ ਨਹੀਂ ਬਣਦੇ, ਜਥੇਦਾਰਾਂ ਨੂੰ ਬੱਚੇ ਸ਼ਹੀਦ ਕਰਾਉਣੇ ਪੈਂਦੇ ਆ। ਜਥੇਦਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਵਾਂਗੂ ਆਪਦੇ ਬੱਚਿਆਂ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਉਂਦੀ ਆ ਹਕੂਮਤ। ਬੁਲਟ ਪ੍ਰੂਫ ਗੱਡੀਆਂ 'ਚ ਨਹੀਂ ਘੁੰਮਦੇ। ਅਸੀਂ ਕਹਿੰਦੇ ਆ ਸਾਡੇ ਜਥੇਦਾਰ ਚੌਪਰ ਰੱਖਣ, ਪ੍ਰਾਈਵੇਟ ਜੈਟ ਰੱਖਣ। ਯਾਰ ਸਾਡੀ ਸਿੱਖ ਕੌਮ ਦੇ ਮੁਖੀ ਆ ਸਾਡੇ ਜਥੇਦਾਰ ਆ, ਵੱਡੀ ਤੋਂ ਵੱਡੀ ਸਿਕਿਉਰਿਟੀ ਰਹਿਣ ਇਹਨਾਂ ਦੇ ਨਾਲ, ਟੈਂਕ ਚੱਲਣ ਜਦੋਂ ਤੁਰਦੇ ਆ ਪਤਾ ਤਾਂ ਲੱਗੇ ਸਿੱਖਾਂ ਦਾ ਜਥੇਦਾਰ ਆ। ਤੇ ਉਹ ਤਾਂ ਹੀ ਚੱਲਣਗੇ ਨਾ ਜੇ ਉਹਨਾਂ 'ਚ ਹੋਊਗਾ ਕੁਛ। ਕੱਲਾ ਬਿਆਨ ਦੇਣ ਵਾਲਾ ਜਥੇਦਾਰ ਨਹੀਂ ਹੋਣਾ ਚਾਹੀਦਾ।
ਕਿੱਥੋਂ ਇਨਸਾਫ ਭਾਲਦੇ ਆ ਤੁਸੀਂ? ਜੇ ਇੱਥੇ ਬੈਠੇ ਆ, ਇਹ ਕਿਸੇ ਨੂੰ ਦੁੱਖ ਨਹੀਂ ਹੈਗਾ ਇਹਨਾਂ ਨੂੰ। ਇਹ ਤਾਂ ਉਹੀ ਸੀ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਇਹਨੇ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ ਚਾਰ ਮੋਹਿ ਤੋਂ ਕਿਆ ਹੋਇਆ ਜੀਵਤ ਕਈ ਹਜ਼ਾਰ। ਕੋਈ ਵਾਰ ਦੂਗਾ? ਕੀ ਇਹਨਾਂ ਦੇ ਬੱਚੇ ਨਹੀਂ ਹੈਗੇ? ਕਦੇ ਮੂੰਹ ਵੇਖਿਆ ਤੁਸੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ? ਇਹ ਮੇਰੀ ਸਟੇਟਮੈਂਟ ਆ, ਇਹ ਮੇਰੇ ਬਿਆਨ ਆ, ਇਹ ਇਹਨਾਂ ਦੇ ਪਰਿਵਾਰਾਂ ਦੇ ਨਹੀਂ। ਇਹਨਾਂ ਨਾਲ ਉਹ ਗੁੱਸੇ ਨਾ ਹੋ ਜਾਣ ਕਿਤੇ। ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਦੁਬਈ ਤੋਂ ਆਉਂਦੇ ਆ, ਮੈਂ ਮਿਲਣ ਜਾਣਾ। ਮੈਂ ਕਿਹਾ, ਉਹਨਾਂ ਨੇ ਪੁੱਛਿਆ ਵੀ ਕੀ, ਮੈਂ ਕਿਹਾ ਬਾਈ ਜੀ ਆਹ ਚੱਕਰ ਆ ਵੀ ਮੈਂ ਨਹੀਂ ਵਿਚਰਨਾ ਚਾਹੁੰਦਾ ਇਹਨਾਂ ਦੇ ਵਿੱਚ। ਉਹ ਕਹਿੰਦੇ ਵੀ ਮੈਂ ਜਾਊਂਗਾ। ਮੈਂ ਕਿਹਾ ਨੁਕਸਾਨ ਹੋਊਗਾ, ਤੇਰੇ ਨਾਲ ਨਹੀਂ ਖੜਨਾ। ਕਹਿੰਦੇ ਨਹੀਂ ਖੜਨਗੇ। ਹਰੇਕ ਮੁਖੀ ਨੂੰ ਮਿਲਣ ਗਏ ਆ ਜਥੇਬੰਦੀ ਦੇ ਨਾਲ ਲੱਗੇ, ਹਰੇਕ ਮੁਖੀ ਨਾਲ ਫੋਟੋ ਵੀਡੀਓ, ਹਰੇਕ ਮੁਖੀ ਦੇ ਪੈਰੀ ਹੱਥ ਲਾਏ ਆ, ਬਰੋਬਰ ਬੈਠੇ ਆ ਵੀ ਔਖੇ ਵੇਲੇ ਖੜਨਗੇ। ਤੇ ਜੇ ਉਹ ਸੱਚੀਂ ਹੀ ਖੜਨਗੇ ਨਾ, ਜੇ ਉਹ ਸੱਚੀਂ ਹੀ ਖੜੇ ਆ, ਤੇ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਬੱਚੇ ਸਾਡੇ ਪੰਜਾਬ ਹੋਣਗੇ। ਜਿਹੜੀ ਗਵਰਨਮੈਂਟ ਡਿਬਰੂਗੜ੍ਹ ਜੇਲ੍ਹ ਇਹਨਾਂ 'ਚ ਬੰਦ ਕਰੀ ਬੈਠੀ ਆ ਨਾ, ਇਹਨਾਂ ਦੇ ਨਾਲ 30 ਸਿੰਘ ਹੋਰ ਆ, 50 ਹੋ ਗਏ ਹੋਣਗੇ ਟੋਟਲ। ਉਹਨਾਂ ਨੂੰ ਆਮ ਆਦਮੀ ਪਾਰਟੀ ਲਿਆ ਸਕਦੀ ਆ, ਉਹਨਾਂ ਦਾ ਸੀਐਮ ਆ। ਤੇ ਜੇ ਕਹਿ ਦਈਏ ਵੀ ਤੁਸੀਂ ਜਥੇਦਾਰਾਂ ਨੂੰ ਨਾ ਬੋਲੋ, ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕਿਆ ਕਿਵੇਂ? ਉਹ ਜਿਨ੍ਹਾਂ ਨੇ ਸਾਡੇ ਸਿੰਘ ਬੰਦੀ ਕਰਕੇ ਰੱਖੇ ਆ ਭੁੱਖੇ ਤਿਹਾਏ, ਓਏ ਉਹਨਾਂ ਦੇ ਲੀਡਰਾਂ ਦੇ ਜਿਹੜੇ ਵਿਆਹ ਅਟੈਂਡ ਕਰੀ ਜਾਂਦੇ, ਉਹਨਾਂ ਨੂੰ ਅਸੀਂ ਜਥੇਦਾਰ ਕਿਵੇਂ ਮੰਨ ਲਾਂਗੇ? ਚੱਡੇ ਦੇ ਵਿਆਹ ਤੇ ਨਹੀਂ ਗਿਆ ਗਿਆਨੀ? ਗਿਆਨੀ ਹੀ ਕਵਾਂਗੇ ਜੀ। ਜਥੇਦਾਰ ਤਾਂ ਫਿਰ ਜਦੋਂ ਹੋਊਗਾ ਉਦੋਂ ਕਹਿ ਦਾਂਗੇ ਵੀ ਹੁਣ ਜਥੇਦਾਰ ਹੀ ਆ ਭਾਈ, ਨਾਲ ਤੁਰਾਂਗੇ ਅਸੀਂ। ਕੁਰਬਾਨ ਹੋਣ ਵਾਲੇ ਲੱਖਾਂ ਹੀ ਸਿੰਘ ਨੇ, ਲੱਖਾਂ ਹੀ ਬੀਬੀਆਂ ਨੇ, ਨੌਜਵਾਨ ਭੈਣਾਂ ਨੇ। ਅੱਜ ਕੱਲ੍ਹ ਦੀਆਂ ਜਥੇਬੰਦੀਆਂ ਤੇ ਜਥੇਦਾਰਾਂ ਤੋਂ ਕੁਰਬਾਨ ਹੋਣ ਲਈ ਤਿਆਰ ਆ। ਉਹ ਕੋਈ ਇੱਕ ਗੁਣ ਤਾਂ ਦੱਸੋ ਇਹਨਾਂ ਦੇ ਵਿੱਚ ਜਥੇਦਾਰਾਂ ਵਾਲਾ ਹੈਗਾ। ਇਤਿਹਾਸ ਨਾ ਤੁਸੀਂ ਉਹ ਪੜੋ। ਜੇ ਅਸੀਂ ਕਹਿ ਦਈਏ ਉਹ ਯਾਰ ਕੱਲ੍ਹ ਦਾ ਸ਼ੋਰ ਆ, ਤੈਨੂੰ ਕੀ ਪਤਾ ਵੀ ਐਂ ਕੀਤਾ ਅਸੀਂ ਤਾਂ, ਐਂ ਕੀਤਾ ਸਿੰਘਾਂ ਨੇ, ਐਂ ਕੀਤਾ। ਜਿਹੜਾ ਕੰਮ ਮੇਰੇ ਦਾਦੇ ਨੇ ਕੀਤਾ ਸੀ ਉਹਦੇ ਪੈਸੇ ਮੇਰੇ ਪਿਓ ਨੂੰ ਨਹੀਂ ਮਿਲੇ, ਤੇ ਜਿਹੜੀਆਂ ਦਿਹਾੜੀਆਂ ਮੇਰੇ ਪਿਓ ਨੇ ਲਾਈਆਂ ਉਹਦੇ ਪੈਸੇ ਮੈਂ ਲੈਣ ਦਾ ਹੱਕਦਾਰ ਨਹੀਂ, ਤੇ ਨਾ ਹੀ ਮੈਨੂੰ ਕਿਸੇ ਨੇ ਦੇਣੇ ਆ ਵੀ ਭਾਈ ਉਹਨਾਂ ਨੇ ਕੀਤਾ ਸੀ। ਉਹ ਜਿਹੜਾ ਕੰਮ ਸਾਡੇ ਵੱਡੇ ਵਡੇਰੇ ਕਰ ਗਏ ਉਹਨਾਂ ਦਾ ਹੀ ਇਤਿਹਾਸ ਲਿਖਿਆ ਜਾਣਾ, ਇਹਨਾਂ ਦਾ ਨਹੀਂ ਲਿਖਿਆ ਜਾਣਾ। ਇਹ ਤਾਂ ਫਿਰ ਉੱਥੇ ਬੈਠੇ ਹੀ ਚੜ੍ਹਾਈ ਕਰ ਗਏ। ਉਹ ਭਾਵੇਂ ਸੱਚਖੰਡ ਲਿਖੀ ਜਾਣ ਤੇ ਚਾਹੇ ਸਵਰਗਵਾਸੀ ਲਿਖੀ ਜਾਣ। ਉਹ ਤਾਂ ਮੈਂ ਤਾਂ ਮਹਾਰਾਜ ਨੂੰ ਇੱਕ ਗੱਲ ਕਹਿਣਾ, ਇਸ ਤੋਂ ਬਾਅਦ ਫਤਿਹ ਪ੍ਰਵਾਨ ਕਰਿਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਸ ਹਰੇ ਕਰ ਰਹੇ ਸੀ ਧੁੱਪੇ, ਭਾਈ ਨੰਦ ਲਾਲ ਕੋਲੇ ਖੜੇ ਤੇ ਮਹਾਰਾਜ ਤਰੁੱਠੇ ਤੇ ਮਹਾਰਾਜ ਕਹਿੰਦੇ ਵੀ ਭਾਈ ਨੰਦ ਲਾਲਾ ਮੰਗ ਲਾ, ਅੱਜ ਕੀ ਮੰਗਣਾ? ਉਹਨਾਂ ਨੇ ਕੁਛ ਮੰਗਿਆ। ਉਹ ਮੰਗ ਲਾ ਨੰਦ ਲਾਲਾ, ਕੀ ਚਾਹੀਦਾ? ਮਹਾਰਾਜ ਦੇ ਦੋਗੇ? ਹਾਂਜੀ। ਜਦੋਂ ਮੇਰੀ ਮੌਤ ਹੋਵੇ ਨਾ ਤੇ ਜਦੋਂ ਮੇਰਾ ਸੰਸਕਾਰ ਕਰਨ ਲਈ ਮੈਨੂੰ ਚਿਖਾ ਤੇ ਪਾਇਆ ਤੇ ਸਾਰੇ ਵਾਯੂ ਮੰਡਲ ਦੀ ਹਵਾ ਬੰਦ ਕਰ ਦਿਓ। ਮੈਂ ਨਹੀਂ ਚਾਹੁੰਦਾ ਵੀ ਮੇਰੇ ਮਰਨ ਤੋਂ ਬਾਅਦ ਮੇਰੀ ਮਿੱਟੀ ਵੀ, ਮੇਰੀ ਸਵਾਹ ਵੀ ਉੱਡ ਕੇ ਕਿਸੇ ਬਗਾਨੇ ਦਰ ਤੇ ਜਾਵੇ, ਮੈਂ ਤਾਂ ਤੇਰੇ ਦਰ ਤੇ ਹੀ ਰਹਿਣਾ ਚਾਹੁੰਦਾ। ਇਹਨਾਂ ਮੁਤਾਬਕ ਮੈਂ ਬਹੁਤ ਵੱਡਾ ਪਾਪੀ ਆ। ਮੈਂ ਸਾਧੂ ਸੰਤਾਂ ਮਹਾਂਪੁਰਖਾਂ ਬਾਰੇ ਬੋਲਦਾ, ਮੈਂ ਸੱਚ ਬੋਲਦਾ, ਮੈਂ ਇਹਨਾਂ ਤੇ ਇਲਜ਼ਾਮ ਨਹੀਂ ਲਾਉਂਦਾ। ਮੈਂ ਮਹਾਰਾਜ ਜੇ ਹਾਜ਼ਰ ਹੋਣ ਤੇ ਮੈਂ ਇੱਕ ਹੀ ਬਚਨ ਕਰਦਾ ਅਰਦਾਸ 'ਚ ਵੀ ਮੇਰੀ ਮੌਤ ਜਦੋਂ ਮਰਜ਼ੀ ਹੋ ਜੇ, ਕੋਈ ਮੇਰੇ ਵੱਸ 'ਚ ਨਹੀਂ ਹੈਗਾ, ਪਰ ਮੈਂ ਜਦੋਂ ਚਾਹੁੰਦਾ ਉਹ ਇਹ ਆ ਵੀ ਜਦੋਂ ਇਹ ਸਾਰੇ ਮਰਨ ਮੇਰੀ ਮੌਤ ਨਾਲ ਹੀ ਹੋ ਜੇ, ਭਾਵੇਂ ਕੋਈ ਵੀ ਐਕਸੀਡੈਂਟ ਹੋ ਜੇ, ਤੇ ਮੈਂ ਜਾ ਕੇ ਵੇਖਦਾ ਵੀ ਇਹਨਾਂ ਨੂੰ ਮਾੜਾ ਬੋਲਣ ਦੀ ਸਜ਼ਾ ਕੀ ਆ ਤੇ ਕੀ ਸੱਚਮੁੱਚ ਇਹਨਾਂ ਨੂੰ ਸੰਗਲ ਲੱਗਦੇ ਆ। ਉਹ ਜਿਹੜੀਆਂ ਸਾਹਿਬਜ਼ਾਦਿਆਂ ਦੀਆਂ ਗੱਦੀਆਂ ਤੇ ਤੁਹਾਨੂੰ ਬਹਾਇਆ ਹੋਇਆ, ਤੁਹਾਨੂੰ ਨਵਾਜਿਆ ਸਾਹਿਬਜ਼ਾਦਿਆਂ ਦੀਆਂ ਗੱਦੀਆਂ ਦੇ ਨਾਲ, ਉਹਨਾਂ ਨੂੰ ਤੁਸੀਂ ਸਰਕਾਰੀ ਬਣਾਤਾ ਤੇ ਤੁਸੀਂ ਸਾਹ ਹੀ ਨਹੀਂ ਕੱਢਿਆ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਹਾਨੂੰ ਦੇ ਕੇ ਗਏ ਸੀ, ਗੁਰੂ ਮੰਨਿਓ ਗ੍ਰੰਥ, ਤੇ ਉਹਨੂੰ ਤੁਸੀਂ ਗੁਰੂ ਮੰਨਿਆ ਹੀ ਨਹੀਂ, ਤੇ ਜੇ ਮੰਨਿਆ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇੱਥੋਂ ਇੱਥੇ ਕਿਵੇਂ ਹੋ ਜਾਂਦਾ? ਅੱਜ ਪਤਾ ਹੀ ਨਹੀਂ, ਤੁਹਾਨੂੰ ਨਹੀਂ ਪਤਾ ਦਰਬਾਰ ਸਾਹਿਬ ਦੇ ਵਿੱਚੋਂ ਕਿੰਨੇ ਸਰੂਪ ਗਾਇਬ ਹੋ ਗਏ ਤੇ ਪਏ ਕਿੱਥੇ ਆ। ਜੇ ਇੱਕ ਸਰੂਪ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਵੀ ਅੱਜ ਰਾਤ ਨੂੰ ਪਾੜ ਕੇ ਸਿੱਟ ਦਿੱਤਾ ਜਾਵੇ ਤਾਂ ਉੱਥੋਂ ਸਾਂਭਿਆ ਨਹੀਂ ਜਾਣਾ, ਤੁਸੀਂ ਧਰਨੇ ਹੀ ਲਾਉਂਦੇ ਰਹਿ ਜਾਓਗੇ। ਅੱਜ ਮੋਗਾ, ਲੁਧਿਆਣਾ, ਅੰਮ੍ਰਿਤਸਰ, ਫਰੀਦਕੋਟ, ਫਿਰੋਜ਼ਪੁਰ ਕਿੱਥੇ ਕਿੱਥੇ ਬੈਠੋਗੇ? ਸਿੱਖ ਹੈਗੇ ਇੰਨੇ? ਇਹ ਤੁਹਾਨੂੰ ਵੇਖਣਾ ਪੈਣਾ ਵੀ ਇਹ ਕਰਦੇ ਕੀ ਆ। ਜੇ ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਨਾ, ਫਿਰ ਆਹ ਕੁਛ ਕਰਨ ਦੀ ਲੋੜ ਨਹੀਂ ਹੈਗੀ। ਫਿਰ ਚੀਕਾਂ ਨਾ ਮਾਰੋ, ਫਿਰ ਸਿੱਧੇ ਹੋ ਕੇ ਤੁਰੋ, ਚਾਹੇ ਸਿਰ ਲਹਿ ਜੇ। ਤੇ ਜੇ ਇਹਨਾਂ ਦੇ ਵਿੱਚ ਵਿਚਰਨਾ, ਇਹਨਾਂ ਨੂੰ ਸਾਰਾ ਕੁਝ ਮੰਨਣਾ, ਮੂਹਰੇ ਲਾਉਣਾ ਪੈਣਾ। ਆਓ ਬਈ ਮੂਹਰੇ, ਤੁਸੀਂ ਇੰਨੇ ਜਾਣੇ ਬੈਠੇ ਆ, ਆਪਾਂ ਸਿੱਖਾਂ ਦੇ ਬੱਚੇ ਆ। ਹੁਣ ਤੱਕ ਤੁਸੀਂ 50,000 ਰੁਪਈਆ ਮੱਥਾ ਟੇਕਤਾ ਹੋਊਗਾ ਸਾਰੇ ਪਰਿਵਾਰ ਨੇ ਦਰਬਾਰ ਸਾਹਿਬ ਜਾਂ ਕਿਤੇ ਵੀ। ਜਾਓ, ਇੱਕ ਬੰਦਾ ਉੱਠ ਕੇ ਦਰਬਾਰ ਸਾਹਿਬ ਦੇ ਵਿੱਚੋਂ 100 ਦਾ ਨੋਟ ਚੱਕ ਕੇ ਲਿਆਓ, ਜੇ ਤੁਹਾਨੂੰ ਤੇ ਮਾਰ ਨਾ ਦਿੱਤਾ ਤੇ ਮੇਰਾ ਨਾਮ ਵਟਾ ਦਿਓ। ਕੀ ਸਾਡੀ ਜ਼ਰੂਰਤ ਨਹੀਂ ਆਪਦੇ ਪਿਓ ਦੀ ਜੇਬ ਚੋਂ ਪੈਸੇ ਕੱਢਣ ਦੀ ਵੀ ਸਾਨੂੰ ਲੋੜ ਆ? ਅਸੀਂ ਦਿੰਦੇ ਰਹੇ ਆ। ਜੇ ਤੁਸੀਂ 50 ਦੇ ਨੋਟ ਨੂੰ ਹੱਥ ਲਾਓ, ਤੁਹਾਡੀਆਂ ਬਾਹਾਂ ਤੋੜ ਦੇਣਗੇ। ਉਹ ਸਾਰੇ ਹੀ ਗੰਢ ਬੰਨ੍ਹ ਕੇ ਸਣੇ ਸੋਨਾ ਘਰੇ ਲੈ ਜਾਂਦੇ ਆ, ਤੁਹਾਨੂੰ ਪਤਾ ਹੀ ਕੱਖ ਨਹੀਂ ਲੱਗਦਾ। ਮੈਂ ਚਾਹੁੰਦਾ ਸਾਡੇ ਸਾਰੇ ਗੁਰੂ ਘਰ ਪੰਜਾਬ, ਇੰਡੀਆ ਲੈਵਲ, ਵਰਲਡ ਦੇ ਵਿੱਚ ਜਿੰਨੇ ਆ ਸੋਨੇ ਦੇ ਹੋਣੇ ਚਾਹੀਦੇ ਆ, ਹੀਰੇ ਜੜੇ ਹੋਣ ਸਾਡੇ ਗੁਰੂ ਘਰਾਂ ਦੇ। ਸਿੱਖ ਕੌਮ ਬਹੁਤ ਮਹਾਨ ਕੌਮ ਆ, ਪਰ ਮੈਂ ਇਹ ਨਹੀਂ ਚਾਹੁੰਦਾ ਤੁਹਾਡਾ ਚੰਮ ਲਾਹ ਕੇ ਬੰਨ੍ਹਣ।
ਇਹ ਤਾਂ ਹੀ ਸੋਭਣਗੇ ਜੇ ਤੁਹਾਡੀਆਂ ਪੱਗਾਂ, ਦਸਤਾਰਾਂ, ਦਮਾਲੇ ਸਲਾਮਤ ਰਹਿਣਗੇ। ਫੈਸ਼ਨ 'ਚ ਨਾ ਰਹੋ ਕੱਲਾ। ਇਹਨਾਂ ਨੂੰ ਪੁੱਛੋ ਕਿੱਡੀ ਕੁ ਆਫਤ ਆ ਜੂਗੀ ਜੇ ਇੱਕ ਬੰਦੇ ਨੂੰ ਪੁੱਛ ਲਾਂਗੇ ਅਸੀਂ, ਬਾਬਾ ਜੀ ਬਸ ਮਾੜਾ ਜਵਾਬ ਦੇ ਦਿਓ ਸਾਨੂੰ। ਤੇ ਜੇ ਗਾਂਹ ਇਤਿਹਾਸ ਪੜ੍ਹਨਗੇ ਨਾ ਬੱਚੇ, ਉਹ ਕਹਿਣਗੇ ਵੀ ਅੱਛਾ ਇਹੋ ਜਿਹੇ ਬੱਚੇ ਹੁੰਦੇ ਸੀ ਤੁਹਾਡੇ, ਸ਼ਹੀਦ ਹੁੰਦੇ ਰਹੇ। ਜਰਨੈਲ ਜਦੋਂ ਕੋਈ ਹੋਇਆ ਉਦੋਂ ਸਮਾਂ ਦੱਸੂਗਾ, ਹਜੇ ਨਹੀਂ ਹੈਗਾ। ਇਹ ਤੁਸੀਂ ਵੇਖਣਾ ਵੀ ਆਮ ਜਿਹੜੇ ਨੌਜਵਾਨ ਹੁਣ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਆਪਣੇ ਆ ਤੇ ਆਪਣਿਆਂ ਦਾ ਸਾਥ ਆਪਾਂ ਦੇਣਾ, ਇਹਨਾਂ ਨੇ ਨਹੀਂ ਦੇਣਾ। ਤੇ ਜੇ ਚਾਹੁੰਦੇ ਆ ਦੇਣ, ਕਿਸੇ ਦੇ ਵਿੱਚ ਅਣਖ ਗੈਰਤ ਸ਼ਰਮ ਹੋਈ ਵੀ ਸਾਡੇ ਸਿੱਖਾਂ ਦੇ ਬੱਚੇ ਆ, ਪਰਿਵਾਰ ਨੇ ਪਹਿਲਾਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ, ਓਏ ਹੁਣ ਵੀ ਬੇਨਤੀ ਭੇਜੀ ਆ, ਅਜੇ ਤੱਕ ਆਏ ਨਹੀਂ ਹੈਗੇ। ਤੇ ਜ਼ਰੂਰ ਆਉਣਗੇ, ਮੈਂ ਨਹੀਂ ਆਉਂਦਾ ਇਕੱਲਾ, ਕਿਉਂਕਿ ਇਹਨਾਂ ਦੇ ਵਿੱਚ ਕਿਤੇ ਇਹ ਨਾ ਹੋਵੇ ਵੀ ਉਹ ਬੈਠਾ ਉੱਥੇ। ਜੇ ਇਹ ਸਿੰਘ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਉਂਦੇ ਆ, ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਜੀ ਹੋਣੀਂ ਬਾਹਰ ਆਉਂਦੇ ਆ, ਉਹ ਇਹਨਾਂ ਦਲਾਂ ਪੰਥਾਂ ਦੀ ਸ਼ਰਤ ਹੋਈ, ਸਾਨੂੰ ਮਹਿਰੋਂ ਵਾਲੇ ਦਾ ਸਿਰ ਚਾਹੀਦਾ, ਉਹ ਸਿਰ ਕੁਰਬਾਨ ਹੈ, ਕਰੀ ਸਿੱਧੇ ਹੋ ਕੇ ਤੁਰਨ ਤਾਂ ਸਹੀ। ਪਰ ਮਹਾਰਾਜ ਕਿਰਪਾ ਕਰਨ, ਅਰਦਾਸ ਬੇਨਤੀ ਆ ਵੀ ਮਾੜਾ ਮੋਟਾ ਇਹਨਾਂ ਦੇ ਅੰਦਰ ਵੀ ਉਹ ਜਾਗੇ ਚਿਣਗ ਜਿਹੜੀ ਦਸਵੇਂ ਪਾਤਸ਼ਾਹ ਨੇ ਲਾਈ ਸੀ, ਤੇ ਫਿਰ ਤੁਹਾਨੂੰ ਸਾਰਾ ਕੁਝ ਹੀ ਮਿਲ ਜੂਗਾ, ਘਰੇ ਬੈਠਿਆਂ ਨੂੰ ਹੀ ਮਿਲ ਜੂਗਾ। ਤੇ ਫਿਰ ਤੁਹਾਡੇ ਵਿੱਚੋਂ ਜਿਹੜੇ ਨੌਜਵਾਨ ਹੈਗੇ ਆ, ਜਰਨੈਲ ਪੈਦਾ ਹੋਣਗੇ, ਬ੍ਰਹਮ ਗਿਆਨੀ ਪੈਦਾ ਹੋਣਗੇ। ਪਰ ਜਿੰਨਾ ਚਿਰ ਇਹਨਾਂ ਨੇ ਉਸ ਚੀਜ਼ ਨੂੰ ਰੋਕਤਾ, ਫਿਰ ਤੁਹਾਡਾ ਦੁਸ਼ਮਣ ਸੈਂਟਰ ਨਹੀਂ ਹੋ ਸਕਦਾ। ਤੁਹਾਡੇ ਦੁਸ਼ਮਣ ਤਾਂ ਤੁਹਾਡੇ ਪੰਜਾਬ 'ਚ ਹੀ ਬੈਠੇ ਆ, ਜਿਹੜੇ ਤੁਹਾਨੂੰ ਦੀਂਹਦੇ ਹੀ ਨਹੀਂ ਹਜੇ ਤੱਕ। ਇੱਕ ਵਾਰੀ ਐਨਕਾਂ ਲਾ ਕੇ ਤਾਂ ਵੇਖੋ ਹੋ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।